NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰ ਤੇ ਕ੍ਰਿਮੀਨਲ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ। ਦੋ ਜੁਲਾਈ ਨੂੰ ਪਿੰਡ ਕੁਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ, ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਨਦੀਪ ਸਿੰਘ ਕਾਲੂ ਹਨ। ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ। ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ, ਉਹ ਜਸਕਰਨਦੀਪ ਸਿੰਘ ਕੰਨੂ ਹੈ, ਜੋ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਵਕਤ ਯੂ ਐਸ ਏ ਦੇ ਵਿੱਚ ਹੈ। ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ। ਵਜ੍ਹਾ ਰੰਜਿਸ਼ ਜੋ ਇਸ ਕੇਸ ਦੇ ਵਿੱਚ ਹੈਗੀ ਹੈ, ਜਸਕਰਨ ਕੰਨੂ ਜੋ ਬਾਹਰ ਬੈਠਾ ਯੂ ਐਸ ਏ ਦੇ ਵਿੱਚ ਤੇ ਕਰਨ ਗੰਗੜ, ਇਹਨਾਂ ਦੋਵਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ, ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ।
ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜੇ ਤਿੰਨੇ ਵਿਅਕਤੀ ਹੈਗੇ ਆ ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ, ਇਹ ਤਿੰਨੋਂ ਬੰਬੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ ਚਾਰ ਦਿਨ ਦਾ ਅਸੀਂ ਇਹਨਾਂ ਦੇ ਰਿਮਾਂਡ ਲਿਆ ਤੇ ਰਿਮਾਂਡ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ, ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ।
ਸਰ, ਕੋਈ ਵੈਪਨ ਵੀ ਰਿਕਵਰ ਹੋਇਆ ਜੀ?
ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ, ਹਜੇ ਹੁਣੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕ੍ਰਾਈਮ ਕਰਨਾ ਸੀ, ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਨੂੰ ਦੱਸ ਆ ਬਿਲਕੁਲ ਜੀ, ਮੈਂ ਉਸੇ ਦੀ ਗੱਲ ਕਰ ਰਿਹਾ ਸੀਗਾ ਕਿ ਜਿੱਦਾਂ ਇਹ ਜਸਕਰਨ ਕੰਨੂ ਹੈਗਾ ਜੋ ਕਿ ਬੰਬੀਹਾ ਗੈਂਗ ਦਾ, ਉਹਦੇ ਨਾਲ ਉਹਦੇ ਟੱਚ 'ਤੇ ਸੀਗੇ, ਤਾਂ ਜੋ ਵੀ ਇਹਨਾਂ ਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ, ਉਹ ਸਾਰਾ ਅਸੀਂ ਇਹਨਾਂ ਕੋਲੋਂ ਪੁੱਛਾਂਗੇ।
ਕੋਈ ਨੈਕਸਟ ਪਲਾਨ ਜਿਹੜਾ ਜਿਹੜਾ
ਸਰ, ਪਹਿਲਾਂ ਵੀ ਮਾਮਲੇ ਦਰਜ ਇਹਨਾਂ
ਸਰ, ਇਹਨਾਂ ਦੇ ਨਾਲ ਸਰ ਹੋਰ ਵੀ ਸੀਗੇ ਜੀ ਜਿਨ੍ਹਾਂ ਬਾਰੇ ਅਹ, ਜਾਣਕਾਰੀ ਹੈ?
ਆ ਬਿਲਕੁਲ ਜੀ, ਇੱਕ ਇਹਨਾਂ ਦਾ ਐਸੋਸੀਏਟ ਸੀਗਾ ਅਰਸ਼ਦੀਪ ਸਿੰਘ ਤੇ ਉਹ ਹਜੇ ਅਰੈਸਟ ਨਹੀਂ ਹੋਇਆ, ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ ਤੇ ਜੇਲ੍ਹ ਦੇ ਵਿੱਚ ਭੇਜਾਂਗੇ। ਤੇ ਹੋਰ ਜਿਹੜੇ ਐਸੋਸੀਏਟ ਹੈ,
ਸਰ, ਇਹ ਮੁੰਬਈ ਤੋਂ ਫੜੇ ਗਏ ਸਰ, ਇਹਨਾਂ ਦਾ ਕਿਤੇ ਬਾਹਰ ਜਾਣ ਦਾ ਕੋਈ ਪਲਾਨ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਜੀ, ਬਟ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਅਸੀਂ ਬਕਾਇਦਾ ਮੁੰਬਈ ਤੋਂ ਅਰੈਸਟ ਕਰਕੇ ਲਿਆਏ ਹਾਂ, ਉੱਥੋਂ ਵੀ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਹੁਣ ਜਦੋਂ ਪੇਸ਼ ਕਰਕੇ ਇਹਨਾਂ ਨੂੰ ਦੁਬਾਰਾ ਰਿਮਾਂਡ ਲਿਆ ਤਾਂ ਜੋ ਵੀ ਅਹ, ਪੁੱਛਗਿੱਛ ਸਾਹਮਣੇ ਆਏਗਾ, ਉਹ ਤੁਹਾਨੂੰ ਦੱਸ ਦਾਂਗੇ।
ਉੱਥੇ ਲੁਕੇ ਹੋਏ ਸੀ ਸਰ ਜਾ ਕੇ ਇੱਥੋਂ ਭੱਜ ਕੇ?
ਆ ਬਿਲਕੁਲ ਜੀ, ਇਹ ਅ, ਕਾਫੀ ਜਗ੍ਹਾ ਤੇ ਰਹੇ ਵੀ ਹੈਗੇ ਤੇ ਉੱਥੇ ਜਾ ਕੇ ਜਿਹੜੇ ਪੁਲਿਸ ਤੋਂ ਬਚ ਕੇ ਲੁਕੇ ਹੋਏ ਸੀ, ਤਾਂ ਉਹਨੂੰ ਸਾਇੰਟੀਫਿਕ ਤਰੀਕੇ ਨਾਲ ਅਸੀਂ ਉਹਨਾਂ ਨੂੰ ਉੱਥੇ ਟਰੇਸ ਕਰਕੇ ਉੱਥੇ ਅਰੈਸਟ ਕੀਤਾ।
ਸਰ, ਪਿਛਲੇ ਕੁਝ ਦਿਨਾਂ ਤੋਂ ਸਰ ਜਿਹੜੀ ਆ ਗੈਂਗ ਵਾਰ ਆਪਣੇ ਬਲਾਚੌਰ ਜਾਂ ਨਵਾਂ ਸ਼ਹਿਰ ਦੀ ਮੈਂ ਗੱਲ ਕਰ ਲਵਾਂ, ਵੱਖਰੇ ਵੱਖਰੇ ਥਾਵਾਂ ਤੇ ਹੁੰਦੀ ਹੈ, ਕਿਤੇ ਨਾ ਕਿਤੇ ਇਹ ਵੀ ਉਹਦੇ ਵਿੱਚ ਇਨਵੋਲਵਮੈਂਟ ਸੀਗੀ ਸਰ ਕਿ ਗੈਂਗ ਵਾਰ ਦੀ ਆਪਾਂ ਜੇ ਗੱਲ ਕਰ ਲਈਏ ਜਾਂ ਠੇਕੇ ਦੇ ਉੱਪਰ ਇਲਜ਼ਾਮ ਦੀ ਗੱਲ ਕਰ ਲਈਏ, ਇਹਨਾਂ ਵਿੱਚ ਵੀ ਕੋਈ ਇਨਵੋਲਵਮੈਂਟ ਹੈਗੀ ਸਰ?
ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਠੇਕੇ ਤੇ ਬਲਾਸਟ ਹੋਇਆ ਸੀ, ਉਹ ਵੀ ਸਾਰਾ ਕੇਸ ਟ੍ਰੇਸ ਹੋ ਗਿਆ ਤੇ ਬੰਦੇ ਬੜੇ ਫੜੇ ਜਾ ਚੁੱਕੇ ਹੈ। ਤੇ ਜਿਹੜਾ ਇਹ ਕਤਲ ਹੋਇਆ ਸੀ ਕੁਲਪੁਰ ਦੇ ਵਿੱਚ, ਇਹਨਾਂ ਦੀ ਹਜੇ ਆਪਸ ਦੇ ਵਿੱਚ ਕੋਈ ਐਸੋਸੀਏਸ਼ਨ ਸਾਹਮਣੇ ਨਹੀਂ ਆਈ, ਬਟ ਫਿਰ ਵੀ ਜੇ ਕੁਝ ਰਿਮਾਂਡ ਤੇ ਖੁਲਾਸੇ ਹੋਣਗੇ, ਤੁਹਾਨੂੰ ਅਕੋਰਡਿੰਗਲੀ ਅਸੀਂ ਦੱਸ
ਸਰ, ਨਿੱਜੀ ਦੁਸ਼ਮਣੀ ਦੀ ਗੱਲ ਕੀਤੀ ਹੈ ਜਿਹੜਾ ਪ੍ਰੈਸ ਨੋਟ ਦਿੱਤਾ ਗਿਆ, ਨਿੱਜੀ ਦੁਸ਼ਮਣੀ ਤੁਸੀਂ ਦੱਸ ਸਕਦੇ?
ਇਹਦੇ ਵਿੱਚ ਇਹ ਜਿਹੜੇ ਕਰਨ ਗੰਗੜ ਹੈਗਾ ਤੇ ਇੱਕ ਹਰਦੀਪ ਹੈਗਾ, ਇਹ ਪਹਿਲਾਂ ਆਪਸ ਦੇ ਵਿੱਚ ਦੋਸਤ ਹੀ ਸੀਗੇ। ਇਹਨਾਂ ਦਾ ਕੁਝ ਦਿਨ ਪਹਿਲਾਂ ਵੀ ਜਿਹੜਾ ਗੜਸ਼ੰਕਰ ਦੇ ਵਿੱਚ ਝਗੜਾ ਹੋਇਆ ਸੀ, ਜਿਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਦੁਸ਼ਮਣੀ ਸੀ। ਜਿਹੜਾ ਜਸਕਰਨ ਕੰਨੂ ਹੈ, ਜਿਹੜਾ ਮੇਨ ਮਾਸਟਰਮਾਈਂਡ ਸੀਗਾ, ਉਹ ਵੀ ਪਹਿਲਾਂ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈਗਾ, ਇਸੇ ਕਰਕੇ ਉਹਦੀ ਇਹਦੇ ਨਾਲ ਦੁਸ਼ਮਣੀ ਸੀ।
ਸਰ, ਇੱਕ ਸਵਾਲ ਬਹੁਤ ਜ਼ਰੂਰੀ ਪਬਲਿਕ ਸੇਫਟੀ ਲੈ ਕੇ, ਕਿਉਂਕਿ ਜੀ ਪਰਦੇਸ ਬੈਠਾ ਬੰਦਾ ਹਥਿਆਰ ਮੁਹੱਈਆ ਕਰਵਾ ਸਕਦਾ ਤੇ ਆਮ ਲੋਕਾਂ ਦੀ ਸੁਰੱਖਿਆ ਨੂੰ ਕਿਵੇਂ ਦੇਖਦੇ?
ਦੇਖੋ ਜੀ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਹ, ਅਸੀਂ ਬਿਲਕੁਲ ਜਿਹੜੀ ਨਵਾਂਸ਼ਹਿਰ ਪੁਲਿਸ ਹੈ, Punjab police ਹੈ, ਉਹ ਪੂਰੀ ਤਰ੍ਹਾਂ ਸਕਸ਼ਮ ਹੈਗੀ ਆ। ਅਸੀਂ ਇਹਨਾਂ ਨੂੰ ਫੜ ਕੇ ਜੋ ਅੱਗੇ ਇਹਨਾਂ ਨੇ ਕ੍ਰਾਈਮ ਕਰਨਾ ਸੀ, ਅਸੀਂ ਉਹਨੂੰ ਵੀ ਪ੍ਰੀਵੈਂਟ ਕੀਤਾ ਹੈਗਾ ਤੇ ਅਸੀਂ ਇਹ ਵੀ ਅ, ਜ਼ਰੂਰ ਇੰਸ਼ੋਰ ਕਰਾਂਗੇ ਕਿ ਜੋ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟ ਹੈਗੇ ਆ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਸੇਫਟੀ ਨੂੰ ਇੰਸ਼ੋਰ ਕਰਾਂਗੇ।
ਸਰ, ਲੋਕਲ ਪੁਲਿਸ ਨੇ ਐਫਰਟ ਕੀਤਾ, ਲੇਕਿਨ ਮੁੰਬਈ ਪੁਲਿਸ ਦੀ ਕਿੰਨੀ ਹੈਲਪ ਹੋਈ?
ਬਿਲਕੁਲ ਜੀ, ਅਸੀਂ ਉੱਥੇ ਸਾਡੀ ਪੁਲਿਸ ਗਈ ਹੈ ਤੇ ਅਸੀਂ ਮੁੰਬਈ ਪੁਲਿਸ ਦੇ ਵੀ ਇਹਦੇ ਵਿੱਚ ਹੈਲਪ ਲਈ।
ਸਰ, ਪਹਿਲਾਂ ਵੀ ਕੋਈ ਮਾਮਲਾ?
ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਰਾਦਾ ਕਤਲ ਦੇ ਤੇ ਅਸਲਾ ਐਕਟ ਦੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੈਗੀ ਹੈ। ਜਿਹੜਾ ਜਸਕਰਨ ਅ, ਜਿਹੜਾ ਜਸਕਰਨ ਸਿੰਘ ਹੈਗਾ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਕਰਨ ਗੰਗੜ ਦੇ ਖਿਲਾਫ ਜਿਹੜਾ ਪਹਿਲਾਂ ਹੈਗਾ ਤਿੰਨ ਮੁਕੱਦਮੇ ਦਰਜ।
ਸਰ, ਨਜਾਇਜ਼ ਅਸਲੇ ਦੀ ਬੜੀ ਸਰ ਗੱਲ ਕੀਤੀ ਜਾਂਦੀ ਹੈ ਤੇ ਆਪਣੇ ਹਲਕੇ ਦੀ ਗੱਲ ਕਰੀਏ।
ਦੀ ਗੱਲ ਕਰ ਲਈਏ, ਲੋਕਾਂ ਕੋਲੋਂ ਬੜਾ ਸੁਣਨ ਨੂੰ ਮਿਲਦਾ ਕਿ ਨਜਾਇਜ਼ ਅਸਲਾ ਬਹੁਤ ਆ ਗਿਆ ਸਰ, ਇਹਦੇ ਲਈ ਕੋਈ ਅਹ, ਮੁਹਿੰਮ ਚਲਾਉਣ ਦੀ ਕੋਸ਼ਿਸ਼ ਕਰਦੀ ਹੈ?
ਸਾਡੀ ਜੀ ਆਲਰੇਡੀ ਸਪੈਸ਼ਲ ਕੈਂਪੇਨ ਚੱਲ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੈ, ਜਿਹੜਾ ਪਿਛਲਾ ਅ, ਸਾਡਾ ਗ੍ਰਨੇਡ ਵਾਲਾ ਕੇਸ ਸੀਗਾ, ਉਹਦੇ ਵਿੱਚ ਵੀ ਅਸਲਾ ਰਿਕਵਰ ਹੋਇਆ। ਜਿਹੜੇ ਪਹਿਲਾਂ ਵੀ ਉਸ ਤੋਂ ਪਹਿਲਾਂ ਸਾਡੇ ਜਿਹੜੇ ਕੇਸ ਜਿੰਨੇ ਵੀ ਹੋਏ ਆ, ਕੁਝ ਅਸੀਂ ਪਹਿਲਾਂ ਵੀ ਗੈਂਗ ਦੇ ਮੈਂਬਰ ਫੜੇ ਸੀ, ਉਹਨਾਂ ਕੋਲ ਵੀ ਅਸਲਾ ਰਿਕਵਰ ਹੋਇਆ। ਤੇ ਬਿਲਕੁਲ ਸਾਡਾ ਇਹ ਚੱਲਦਾ ਰਹਿੰਦਾ, ਜਿੱਥੇ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈਗੀ ਹੈ ਤਾਂ ਅਸੀਂ ਉਹ ਰਿਕਵਰ ਕਰਦੇ ਹਾਂ। ਤੇ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ, ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਫਲੈਸ਼ ਕਰ ਰਿਹਾ ਅਸਲੇ ਨੂੰ, ਤਾਂ ਅਸੀਂ ਉਹਦੇ ਉੱਤੇ ਵੀ ਬਣਦੀ ਕਾਰਵਾਈ ਕਰਾਂਗੇ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਅ, ਨਵਾਂ ਸ਼ਹਿਰ ਦੇ ਗੜ੍ਹਸ਼ੰਕਰ ਰੋਡ ਤੇ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਰਿੱਧੀਆਂ ਸਿੱਧੀਆਂ ਦੇ ਦਾਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਉਤਸਵ, ਜਿਹੜਾ ਮਿਤੀ ਇੱਕ ਸਤੰਬਰ ਦਿਨ ਸੋਮਵਾਰ ਨੂੰ ਤਪ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ, ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂ ਸ਼ਹਿਰ ਵਿਖੇ ਬੜੀ ਸ਼ਰਧਾ ਪੂਰਵਕ ਅ, ਮਨਾਇਆ ਜਾ ਰਿਹਾ ਹੈ। ਸੋ ਇਸ ਮੌਕੇ ਇੱਕ ਸਤੰਬਰ ਨੂੰ ਭਾਈ ਸੁਖਦੇਵ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਅਤੇ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਵਾਲੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ। ਛੱਬੀ ਅੱਠ ਪੱਚੀ ਦਿਨ ਮੰਗਲਵਾਰ ਨੂੰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਲੜੀ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ ਅਠਾਈ ਅੱਠ ਪੱਚੀ ਨੂੰ ਸਵੇਰੇ ਅੱਠ ਵਜੇ ਪੈਣਗੇ। ਸੋ ਇਸੇ ਤਰ੍ਹਾਂ ਦੂਸਰੀ ਲੜੀ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਮਿਤੀ ਤੀਹ ਅੱਠ ਪੱਚੀ ਨੂੰ ਪੈਣਗੇ ਅਤੇ ਤੀਸਰੀ ਲੜੀ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਆਰੰਭ ਹੋਵੇਗੀ, ਜਿਸ ਦੇ ਭੋਗ ਅ, ਇੱਕ ਸਤੰਬਰ ਨੂੰ ਸਵੇਰੇ ਨੌਂ ਵਜੇ ਪੈਣਗੇ। ਇਸ ਦੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਸੋ ਇਸ ਸੰਬੰਧ ਵਿੱਚ ਤੇਈ ਅਗਸਤ ਤੋਂ ਉਨੱਤੀ ਅਗਸਤ ਤੱਕ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਜਿਹੜਾ ਤੀਹ ਅਗਸਤ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਟਾਹਲੀ ਸਾਹਿਬ ਤੋਂ ਆਰੰਭ ਹੋਵੇਗਾ ਅਤੇ ਇੱਕ ਸਤੰਬਰ ਨੂੰ ਜੋ ਕਿ ਪੰਜ ਸੌ ਇਕੱਤੀਵਾਂ ਪ੍ਰਕਾਸ਼ ਉਤਸਵ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ, ਇਸ ਮੌਕੇ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਜਾਵੇਗਾ ਅਤੇ ਚਾਰ ਸਤੰਬਰ ਨੂੰ ਅ, ਸਾਧੂ ਭੰਡਾਰਾ ਚਾਰ ਸਤੰਬਰ ਦਿਨ ਵੀਰਵਾਰ ਨੂੰ ਹੋਵੇਗਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਗਣੇਸ਼ਾय ਨਮः। ਅਸੀਂ ਸਰਾਫਾ ਬਾਜ਼ਾਰ ਵਿੱਚੋਂ ਚੌਦਾਵਾਂ वार्षिक गणेश उत्सव मनाया जा रहा है। सभी को आपके शहरवासियों को विनती है कि सुबह छः बजे से शाम शाम छः बजे प्रोग्राम होता है। दोपहर ਨੂੰ अपने भजन मंडली कीर्तन महिला का वो तीन बजे से छः बजे तक हो रहा है। रात को नौ बजे आरती होनी है, सवेरे साढ़े आठ बजे आरती होनी है। तो सभी भक्तजनों को विनती है कि आप सात दिन का प्रोग्राम है, सात दिन की सुबह शाम अपने गणेश जी के दर्शन करने के लिए।
वार्षिक श्री गणेश उत्सव सराफा बाजार NawanShahr में छब्बीस तारीख से शुरू हो रहा है और छब्बीस तारीख को कलश यात्रा जड़ी है वो शहर में निकाली जाएगी। वो उसका रूट आर्य समाज से ए, आर्य समाज और उससे कोठी रोड से होता हुआ फिर अपने सराफा बाजार में वापस आएगी। और मैं सभी अपने बहन भाइयों को ये बेनती करता हूँ, इस कलश यात्रा में ये आएँ और ਗਣੇਸ਼ ਉਤਸਵ ਦਾ ਜਿਹੜਾ ਪ੍ਰੋਗਰਾਮ ਆ ਚੱਲ ਰਿਹਾ, ਇੱਥੇ ਧੂਮਧਾਮ ਨਾਲ ਆਪਣਾ ਯੋਗਦਾਨ ਦੇ। ਇੰਨਾ ਕਹਿੰਦਾ ਹੋਇਆ, ਜੈ ਸ਼੍ਰੀ ਗਣੇਸ਼ ਮਹਾਰਾਜ ਕੀ ਜੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।